ਬਜ਼ੁਰਗ ਆਪਣਾ ਕੰਮ ਕਰਾ ਰਹੇ ਹੁੰਦੇ ਨੇ, ਇਹਨਾਂ ਦੀ ਜੇਬ ਆ ਜਿਹੜਾ ਇਹਨਾਂ ਦਾ ਖੀਸਾ ਇਹ ਕੱਟ ਕੇ ਵੀਹ ਹਜ਼ਾਰ ਰੁਪਇਆ ਇਹਨਾਂ ਦਾ ਕੱਢਿਆ ਜਾਂਦਾ ਹੈ। ਕੀ ਗੱਲ ਹੋ ਗਈ ਜੀ? ਕਹਿੰਦੇ ਖੀਸਾ ਕੱਟਿਆ ਗਿਆ ਜੀ।
ਮੈਂ ਘਰੋਂ ਕੋਈ ਗੱਲ ਪੁੱਛਣੀ ਸੀ, ਉਹ ਕਹਿੰਦਾ ਵੀ ਘਰੋਂ ਪੁੱਛ ਲੈ ਫੋਨ 'ਤੇ। ਉਹ ਮੈਂ ਚੱਲ ਉਹਦੇ ਫੋਨ 'ਚ ਮਾੜਾ ਜਿਹਾ ਹੋ ਗਿਆ, ਮੈਨੂੰ ਜਾਣੀ ਕੋਈ ਪਤਾ ਨਹੀਂ ਲੱਗਿਆ, ਜਾਣੀ ਮੇਰਾ ਜਦੇ ਉਸੇ ਟਾਈਮ ਗੀਜਾ ਕੱਟ ਕੇ ਲੈ ਗਏ।
ਕਿੰਨੀਆਂ ਸੀਗੀਆਂ ਜੀ ਉਹ?
ਉਹ ਦੋ ਤਿੰਨ ਜਣੀਆਂ ਨੇ।
ਕੀ ਕੰਮ ਕਰਨ ਆਈਆਂ ਸੀਗੀਆਂ ਜੀ?
ਉਹ ਅਸੀਂ ਪੁੱਛਣ ਆਈਆਂ ਦੀਆਂ, ਪੁੱਛਦੀਆਂ ਦੀਆਂ ਉਹਨੂੰ ਵੀ ਸਾਡਾ ਆਧਾਰ ਕਾਰਡ ਖਾਨੀ ਉਹ ਬਣਾ ਦੇਗਾ ਤੂੰ, ਉਹ ਕਰਾ ਦੇਗਾ। ਇੰਨੀ ਉਹ ਗੱਲ ਪੁੱਛੀਆਂ ਨੇ, ਕਹਿੰਦੇ ਅਸੀਂ ਡਾਕੂਮੈਂਟ ਲੈ ਕੇ ਉਹਨਾਂ ਨੇ ਜਦੇ ਮੰਨ ਮੰਨ ਲਓ ਤੁਰ ਗਈਆਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਇਸ ਸਮੇਂ ਭਾਦਸੋਂ ਦੇ ਵਿੱਚ ਮੌਜੂਦ ਹਾਂ। ਭਾਦਸੋਂ ਦੇ ਵਿੱਚ ਜਿਹੜਾ ਠੱਗਾਂ ਦਾ ਗਰੋਹ ਆ, ਜੇਬ ਕਤਰਿਆਂ ਦਾ ਗਰੋਹ ਆ, ਉਹ ਸਰਗਰਮ ਆ। ਭਾਦਸੋਂ ਦੇ ਵਿੱਚ ਇੱਕ ਬਜ਼ੁਰਗ ਨੇ ਜਿਹੜੇ ਸਾਡੇ ਨਾਲ ਇੱਥੇ ਖੜੇ ਨੇ, ਉਹਨਾਂ ਵੱਲੋਂ ਬੈਂਕ 'ਚੋਂ ਪੈਸੇ ਕਢਾਏ ਜਾਂਦੇ ਨੇ ਦੱਸਣ ਮੁਤਾਬਕ, ਤੇ ਕਿਸੇ ਦੁਕਾਨ ਤੇ ਕੰਮ ਕਰਨ ਜਾਂਦੇ ਨੇ, ਉੱਥੇ ਕੁਝ ਲੇਡੀਜ਼ ਆਉਂਦੀਆਂ ਨੇ, ਬਜ਼ੁਰਗ ਆਪਣਾ ਕੰਮ ਕਰਾ ਰਹੇ ਹੁੰਦੇ ਨੇ, ਇਹਨਾਂ ਦੀ ਜੇਬ ਆ ਜਿਹੜਾ ਇਹਨਾਂ ਦਾ ਖੀਸਾ ਇਹ ਕੱਟ ਕੇ ਵੀਹ ਹਜ਼ਾਰ ਰੁਪਇਆ ਇਹਨਾਂ ਦਾ ਕੱਢਿਆ ਜਾਂਦਾ ਹੈ। ਸੋ ਇਹ ਥਾਣੇ ਵੀ ਪਹੁੰਚੇ ਸੀਗੇ, ਸੋ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਹਾਂ, ਜੋਗਿੰਦਰ ਸਿੰਘ ਆ ਜੀ, ਛੰਨਾ ਨੱਥੂ ਵਾਲੀ।
ਕੀ ਨਾਮ ਹੈ ਜੀ? ਕਿਹੜਾ ਪਿੰਡ ਹੈ ਜੀ? ਕੀ ਗੱਲ ਹੋ ਗਈ ਜੀ? ਕਹਿੰਦੇ ਖੀਸਾ ਕੱਟਿਆ ਗਿਆ ਜੀ।
ਹਾਂ ਜੀ, ਹਾਂ ਜੀ, ਮੈਂ ਪੈਸੇ ਕਢਾਏ ਤੇ ਜੀ ਬੈਂਕ ਚੋਂ।
ਹਾਂਜੀ।
ਬੈਂਕ ਚੋਂ ਪੈਸੇ ਕਢਾ ਕੇ ਮੈਂ ਗੀਜੇ 'ਚ ਪਾ ਲਿਆ ਵੀਹ ਹਜ਼ਾਰ ਰੁਪਈਆ।
ਹੂੰ
ਉਹ ਵੀਹ ਹਜ਼ਾਰ ਰੁਪਈਆ ਪਾ ਕੇ ਮੈਂ ਜੀ ਉਹ ਦੁਕਾਨ 'ਤੇ ਚਲਿਆ ਗਿਆ ਜਿੱਥੇ ਮੈਂ ਉਹ ਕਰਾਉਣੇ ਤੇ ਫੋਟੋ ਫੋਟੋ ਸਟੇਟ ਜੀ, ਉਹ ਦੀਪ ਦੀ ਦੁਕਾਨ 'ਤੇ।
ਠੀਕ ਹੈ ਜੀ। ਹਾਂਜੀ।
ਉੱਥੇ ਮੈਂ ਜਾ ਕੇ ਮੋਬਾਇਲ ਕਰਨ ਲੱਗ ਗਿਆ ਜੀ। ਮੈਂ ਘਰੋਂ ਕੋਈ ਗੱਲ ਪੁੱਛਣੀ ਸੀ, ਉਹ ਕਹਿੰਦਾ ਵੀ ਘਰੋਂ ਪੁੱਛ ਲੈ ਫੋਨ 'ਤੇ। ਉਹ ਮੈਂ ਚੱਲ ਉਹਦੇ ਫੋਨ 'ਚ ਮਾੜਾ ਜਿਹਾ ਹੋ ਗਿਆ, ਮੈਨੂੰ ਜਾਣੀ ਕੋਈ ਪਤਾ ਨਹੀਂ ਲੱਗਿਆ, ਜਾਣੀ ਮੇਰਾ ਜਦੇ ਉਸੇ ਟਾਈਮ ਗੀਜਾ ਕੱਟ ਕੇ ਲੈ ਗਏ।
ਕਿੰਨੀਆਂ ਸੀਗੀਆਂ ਜੀ ਉਹ?
ਉਹ ਦੋ ਤਿੰਨ ਜਣੀਆਂ ਨੇ।
ਉੱਥੇ ਕੀ ਕੰਮ ਕਰਨ ਆਈਆਂ ਸੀਗੀਆਂ ਜੀ?
ਉਹ ਅਸੀਂ ਪੁੱਛਣ ਆਈਆਂ ਦੀਆਂ, ਪੁੱਛਦੀਆਂ ਦੀਆਂ ਉਹਨੂੰ ਵੀ ਸਾਡਾ ਆਧਾਰ ਕਾਰਡ ਖਾਨੀ ਉਹ ਬਣਾ ਦੇਗਾ ਤੂੰ, ਉਹ ਕਰਾ ਦੇਗਾ। ਇੰਨੀ ਉਹ ਗੱਲ ਪੁੱਛੀਆਂ ਨੇ, ਕਹਿੰਦੇ ਅਸੀਂ ਡਾਕੂਮੈਂਟ ਲੈ ਕੇ ਉਹਨਾਂ ਨੇ ਜਦੇ ਮੰਨ ਮੰਨ ਲਓ ਤੁਰ ਗਈਆਂ ਉਹਨਾਂ ਨੇ ਕੰਮ ਕਰਕੇ।
ਕਿੱਦਾਂ ਦੇ ਸੀਗੇ ਜੀ ਦਿੱਖ ਉਹਨਾਂ ਦੀ? ਇੱਕ ਤਾਂ ਇੱਥੇ ਜ਼ਿਆਦਾਤਰ ਮੰਗ ਤੇ ਦਿਖਾਈ ਦਿੰਦੇ ਨੇ, ਜਿੱਦਾਂ ਬੱਚੇ ਵੀ ਬਹੁਤ ਜ਼ਿਆਦਾ ਮੰਗਣੇ ਵਾਲੇ ਦਿਖਾਈ ਦਿੰਦੇ ਨੇ, ਝੁੱਗੀਆਂ ਝੋਪੜੀਆਂ ਵਾਲੇ, ਉਦਾਂ ਦੇ ਸੀਗੇ ਜਾਂ ਵਧੀਆ ਪਰਿਵਾਰ ਚੋਂ ਲੱਗ?
ਵਧੀਆ ਲੱਗਦੇ ਨੇ ਜੀ।
ਹਾਂਜੀ।
ਹਾਂ, ਉਹੋ ਜਿਹੇ ਤਾਂ ਲੱਗਦੇ ਨਹੀਂ।
ਉਹਨਾਂ ਉੱਥੇ ਕੋਈ ਕੈਮਰੇ ਲੱਗੇ ਹੋਏ ਸੀਗੇ ਜੀ, ਸੀਸੀਟੀਵੀ ਵਗੈਰਾ?
ਹਾਂ ਹਾਂ ਜੀ, ਲੱਗਿਆ ਹੈ।
ਜੀ? ਫੋਟੋ ਆਈ ਆ। ਤੇ ਪ੍ਰਸ਼ਾਸਨ ਕੋਲ ਪਹੁੰਚੇ ਸੀਗੇ, ਪ੍ਰਸ਼ਾਸਨ ਕੀ ਕਹਿ ਰਿਹਾ ਜੀ?
ਉਹ ਕਹਿੰਦੇ ਵੀ ਅਸੀਂ ਕਰਦੇ ਹਾਂ ਜੀ, ਉਹ ਕਰਦੇ ਹਾਂ, ਰਪਟ ਲਿਖਾਈ ਆ ਅਸੀਂ।
ਹਾਂਜੀ
ਉਹ ਕਹਿੰਦੇ ਵੀ ਅਸੀਂ ਹੁਣ ਐਂ ਕਰਦੇ ਹਾਂ, ਐਸ ਐਚ ਓ ਸਾਹਿਬ ਕਹਿੰਦੇ ਵੀ ਬਹੁਤ ਫੜਦੇ ਹਾਂ।
ਜੀ।
ਹਾਂ,
ਤੇ ਕੀ ਲੱਗਦਾ ਬਾਪੂ ਜੀ, ਦਿਨ ਰਾਤ ਮਿਹਨਤ ਕਰਦੇ ਹੋ, ਕੰਮ ਕੀ ਕਰਦੇ ਹੋ ਜੀ?
ਖੇਤੀਬਾੜੀ ਦਾ ਕਰਦੇ ਹਾਂ ਜੀ।
ਖੇਤੀਬਾੜੀ, ਲੋਕ ਤਾਂ ਕਹਿ ਰਹੇ ਨੇ ਕਿ ਖੇਤੀਬਾੜੀ ਆ ਜਿਹੜੀ ਹੁਣ ਲਾਹੇ ਦਾ ਧੰਦਾ ਨਹੀਂ ਰਹੀ, ਕਿਸਾਨ ਦੇ ਹਾਲਾਤ ਨੇ ਜਿਹੜੇ ਬਹੁਤ ਖਰਾਬ ਨੇ, ਪਰ ਅਜਿਹੇ ਲੋਕ ਨੇ ਜਿਹੜੇ ਬਜ਼ੁਰਗਾਂ ਨੂੰ, ਸਾਡੇ ਬਾਪ ਦੀ ਉਮਰ ਦੇ ਹੋ, ਸੁਣ ਕੇ ਬੜਾ ਦੁੱਖ ਲੱਗਿਆ, ਦਿਨ ਰਾਤ ਮਿਹਨਤ ਕਰਕੇ ਪਤਾ ਨਹੀਂ ਕਿੱਦਾਂ ਪੂੰਜੀ ਜੋੜੀ ਹੋਊਗੀ।
ਲਿਮਟ ਕਢਾਈ ਆ ਜੀ, ਕੀ ਕਰੀਏ, ਲਿਮਟ ਕਢਾਈ ਜੀ।
ਅੱਛਾ ਜੀ।
ਹਾਂ, ਕਰਦੇ ਪੈਸੇ ਕਿੱਥੇ ਨੇ ਕੋਲ।
ਹੂੰ ਲਿਮਟ ਚੋਂ ਕਢਾਏ ਸੀਗੇ ਜੀ?
ਹਾਂਜੀ, ਲਿਮਟ ਚੋਂ ਕਢਾਏ ਤੇ ਜੀ, ਰਹਿੰਦੇ ਤੇ ਥੋੜ੍ਹੇ ਜਿਹੇ, ਕਰਜ਼ਾ ਲਿਆ ਜੀ। ਹਾਂ ਜੀ, ਹਾਂ ਜੀ, ਹਾਂ ਜੀ, ਘਰ ਦੀਆਂ ਜ਼ਰੂਰਤਾਂ ਵਾਸਤੇ।
ਹੂੰ ਘਰ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਵਾਸਤੇ। ਕੀ ਕਹੇਂਗੇ ਉਹ ਅਜਿਹੇ ਲੋਕਾਂ ਨੂੰ, ਇਦਾਂ ਦਾ ਸਿਸਟਮ ਚੱਲ ਰਿਹਾ ਜੀ?
ਕੀ ਕਹਿਣਾ ਜੀ, ਹੁਣ ਤਾਂ ਤੁਹਾਨੂੰ ਪਤਾ ਹੀ ਆ ਵੀ ਇਹ ਸਾਲੇ ਲੁੱਟਦੇ ਨੇ, ਇਹਨਾਂ ਨੂੰ ਇਹਨਾਂ ਦਾ ਇੰਤਜ਼ਾਮ ਹੋਣਾ ਚਾਹੀਦਾ ਹੈ।
ਹੂੰ ਜੀ।
ਹੂੰ।
ਤੇ ਹੋਰ ਵੀ ਜਿਹੜੇ ਲੋਕ ਦੇਖ ਰਹੇ ਨੇ ਉਹਨਾਂ ਨੂੰ ਵੀ ਕੀ ਕਹੇਂਗੇ, ਕਿਉਂਕਿ ਉਹ ਇਦਾਂ ਦਾ ਗਰੋਹ ਜਿਹੜਾ ਫਿਰ ਰਿਹਾ ਉਹ ਤੋਂ ਬਚਣ ਦੇ ਲਈ ਉਹ ਵੀ ਆਪਣਾ ਹਰ ਟਾਈਮ ਧਿਆਨ ਰੱਖਣ।
ਹਾਂ ਜੀ, ਹਾਂ ਜੀ, ਉਹਨਾਂ ਨੂੰ ਵੀ ਧਿਆਨ ਰੱਖਣਾ ਚਾਹੀਦਾ ਹੈ ਜੀ, ਇਹਨੂੰ ਆਉਣਾ ਨਹੀਂ ਚਾਹੀਦਾ, ਦੇਣਾ ਨਹੀਂ ਚਾਹੀਦਾ ਦੁਕਾਨ 'ਤੇ ਆਉਣ ਜੇ ਪਤਾ।
ਜੀ
ਹਾਂ ਜੀ।
ਜੀ। ਸਰਦਾਰ ਸਾਹਿਬ ਨੇ ਸਾਡੇ ਨਾਲ। ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਕੀ ਨਾਮ ਹੈ ਜੀ?
ਜੀ ਕੀ ਫਤਿਹ ਜੀ। ਮਹਿੰਗਾ ਸਿੰਘ ਆ ਜੀ।
ਮਹਿੰਗਾ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਇਹ ਸਿਸਟਮ ਚੱਲ ਰਿਹਾ ਹੈ, ਕਿਉਂਕਿ ਬਜ਼ੁਰਗ ਨੇ, ਬਜ਼ੁਰਗਾਂ ਨਾਲ ਦੇਖ ਕੇ ਫਰਾਡ ਕੀਤਾ ਗਿਆ, ਇਹਨਾਂ ਦਾ ਖੀਸਾ ਕੱਟ ਲਿਆ ਗਿਆ, ਵੀਹ ਹਜ਼ਾਰ ਦੀ ਠੱਗੀ ਦੱਸਿਆ ਜਾ ਰਿਹਾ।
ਇਹ ਇੱਥੇ ਭਾਦਸੋਂ ਦੇ ਵਿੱਚ ਆਮ ਘਟਨਾਵਾਂ ਵਾਪਰਦੀਆਂ ਨੇ।
ਜੀ
ਇਹ ਇਹਨਾਂ ਦਾ ਜਿਹੜਾ ਗੀਜਾ ਹੈ, ਇਹ ਰਿਸ਼ਤੇਦਾਰੀ ਚੋਂ ਮੇਰੇ ਮਾਸੜ ਜੀ ਲੱਗਦੇ ਨੇ। ਗੀਸਾ ਇਹਨਾਂ ਦਾ ਇਹਨਾਂ ਨੇ ਕੱਟ ਕੇ ਜਦੋਂ ਜਾ ਕੇ ਇਹਨਾਂ ਨੇ ਸਾਨੂੰ ਦੱਸਿਆ ਤਾਂ ਅਸੀਂ ਆ ਕੇ ਉੱਥੇ ਦੁਕਾਨ ਤੇ ਉਹਨਾਂ ਦੇ ਕੈਮਰਿਆਂ ਨੂੰ ਖੰਗਾਲਿਆ ਤਾਂ ਉਹਨਾਂ ਦੇ ਵਿੱਚ ਉਹਨਾਂ ਦੀਆਂ ਸਾਫ਼ ਫੋ- ਫੋਟੋਆਂ ਦਿਖਦੀਆਂ ਨੇ।
ਜੀ
ਤੇ ਹੁਣ ਅਸੀਂ ਆ ਕੇ ਥਾਣੇ ਦੇ ਵਿੱਚ ਰਪਟ ਦਰਜ ਕਰਾਈ ਹੈ। ਐਸ ਐਚ ਓ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਦੋ ਦਿਨ ਦੇ ਵਿੱਚ ਵਿੱਚ ਤੁਹਾਡੇ ਪੈਸੇ ਵਾਪਸ ਕਰਵਾਵਾਂਗੇ ਫੜ ਕੇ ਇਹਨਾਂ ਨੂੰ।
ਜੀ ਜੀ ਜੀ, ਧੰਨਵਾਦ ਜੀ।
ਹਾਂਜੀ।
ਅਜਿਹੇ ਲੋਕਾਂ ਤੋਂ ਹੋਰ ਲੋਕਾਂ ਨੂੰ ਕੀ ਕਹੇਂਗੇ ਜੀ ਬਚਣ ਦੇ ਲਈ? ਅੱਜ ਇਹ ਬਜ਼ੁਰਗਾਂ ਨਾਲ ਤਾਂ ਹੋ ਗਿਆ, ਕਹਿੰਦੇ ਨੇ ਕਿ ਕਰਜ਼ਾ ਲੱਤਾ ਸੀਗਾ, ਲਿਮਟ ਦੇ ਥੋੜੇ ਬਹੁਤੇ ਬਚਦੇ ਸੀਗੇ, ਜ਼ਰੂਰਤਾਂ ਪੂਰੀਆਂ ਕਰਨ ਦੇ ਲਈ ਕਢਵਾਏ ਸੀਗੇ, ਕੋਈ ਜ਼ਰੂਰੀ ਕੰਮ ਸੀਗਾ, ਤੇ ਹੋਰ ਨਾਲ ਕਿਸੇ ਨਾਲ ਨਾ ਹੋ ਜੇ, ਉਹਨਾਂ ਨੂੰ ਕੀ ਮੈਸੇਜ ਲਾਵੇਂਗੇ?
ਹੋਰ ਨੂੰ ਅਸੀਂ ਇਹੀ ਗੱਲ ਕਹਿੰਦੇ ਵੀ ਇਹੋ ਜਿਹੇ ਮਾੜੇ ਅਨਸਰਾਂ ਤੋਂ ਬਚ ਕੇ ਰਹਿਣ, ਆਪ ਦੀ ਜਿਹੜੀ ਦੇਖ ਰੇਖ ਆ ਉਹ ਆਪ ਕਰਨ, ਕਿਉਂਕਿ ਇਹ ਅਨਸਰ ਨੇ ਜਿਹੜੇ ਬੜੇ ਵਧੇ ਹੋਏ ਨੇ, ਲੋਕ ਕੰਮ ਕਰਦੇ ਨਹੀਂ, ਜਿਹਨੇ ਜਿਹੜੇ ਵਿਚਾਰੇ ਕਰਕੇ ਖਾਂਦੇ ਨੇ ਉਹਨਾਂ ਨੂੰ ਕਰਕੇ ਖਾਣ ਨਹੀਂ ਦਿੰਦੇ।
ਜੀ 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 ਜੀ, ਧੰਨਵਾਦ ਜੀ।
ਹਾਂਜੀ।
ਸੋ ਸੀਸੀਟੀਵੀ ਫੋਟੋ ਜੇ ਤੁਹਾਡੇ ਕੋਲ ਹੈਗੀ ਜੀ, ਦੇ ਦੇਂਗੇ ਸਾਨੂੰ?
ਸੀਸੀਟੀਵੀ ਉਹਦੇ ਕੈਮਰੇ 'ਚ ਪੁਲਿਸ ਵਾਲੇ ਕਹਿੰਦੇ ਅਸੀਂ ਆਪ ਕਢਵਾਵਾਂਗੇ।
ਕਿੱਥੇ ਕਾ ਜੀ ਉਹਨਾਂ ਦੀ ਦੁਕਾਨ? ਅਸੀਂ ਕੱਢ ਲੈਂਦੇ ਹਾਂ ਜੀ ਜਾ ਕੇ।
ਹਸਪੀਟਲ ਮੂਹਰੇ
ਦੀਪ ਜਿਹੜਾ ਆਪਣਾ ਐਨਕਾਂ ਦਾ ਕੰਮ ਕਰਦਾ ਜੀ, ਉਹ ਤੋਂ ਜੀ।
ਉਹ ਤੋਂ ਉਰਾਂ, ਉਹ ਤੋਂ।
ਠੀਕ ਹੈ, ਠੀਕ ਹੈ। ਹਾਂਜੀ, ਸੋ ਇਦਾਂ ਦਾ ਵਾਕਿਆ ਹੋਇਆ ਹੈ, ਸੋ ਹੋਰ ਵੀਰਾਂ ਨੂੰ ਵੀ ਕਹਾਂਗੇ ਕਿ ਇਹਨਾਂ ਤੋਂ ਸੁਚੇਤ ਰਿਹਾ ਜਾਵੇ, ਇਹਨਾਂ ਤੋਂ ਬਚਿਆ ਜਾਵੇ। ਇਦਾਂ ਦੇ ਵਾਕਿਏ ਨੇ ਜਿਹੜੇ ਇਹ ਲੋਕ ਕਰਦੇ ਨੇ। ਬਹੁਤ ਸਾਰੇ ਲੋਕ ਨੇ ਜਿਹੜੇ ਰਾਤੋਂ ਰਾਤ ਜਾਂ ਕੁਝ ਹੀ ਟਾਈਮ ਦੇ ਵਿੱਚ ਅਮੀਰ ਬਣਨ ਦੀਆਂ ਕੋਸ਼ਿਸ਼ਾਂ ਕਰਦੇ ਨੇ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਨ ਦੇ ਖਾਤਰ। ਅਜਿਹੇ ਬਜ਼ੁਰਗਾਂ ਨੂੰ ਠੱਗੀ ਦਾ ਸ਼ਿਕਾਰ ਬਣਾਇਆ ਜਾਂਦਾ, ਇਹਨਾਂ ਦੇ ਖੀਸੇ ਨੇ ਜਿਹੜੇ ਕੱਟੇ ਜਾਂਦੇ ਨੇ। ਸੋ ਹੋਰ ਵੀ ਬਚ ਕੇ ਰਹਿਣ। ਅਸੀਂ ਤੁਹਾਨੂੰ ਸੀਸੀਟੀਵੀ ਫੋਟੋਜ਼ ਵੀ ਦਿਖਾਉਂਦੇ ਹਾਂ, ਜੇ ਇਹਨਾਂ ਨੂੰ ਕੋਈ ਜਾਣਦਾ ਏ, ਕਿੱਥੋਂ ਦੀਆਂ ਨੇ, ਕੌਣ ਨੇ ਇਹ, ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ, ਕਿਉਂਕਿ ਬਜ਼ੁਰਗ ਕਹਿ ਰਹੇ ਨੇ, ਅੱਖਾਂ ਵੀ ਇਹਨਾਂ ਦੀਆਂ ਭਰ ਆਈਆਂ ਸੀਗੀਆਂ, ਭਾਵੁਕ ਹੋ ਗਏ ਸੀ ਕਿ ਮਿਹਨਤ ਦੀ ਕਮਾਈ ਹੈ ਜੀ, ਲਿਮਟ ਕਰਾ ਕੇ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਨ ਦੇ ਲਈ ਇਹ ਜਿਹੜਾ ਕੰਮ ਕੀਤਾ ਸੀ। ਸੋ ਵੀਡੀਓ ਦੇਖ ਕੇ ਜ਼ਰੂਰ ਦੱਸਿਓ ਕੌਣ ਨੇ ਕਮੈਂਟ 'ਚ, ਤਾਂ ਕਿ ਇਹਨਾਂ ਤੱਕ ਪਹੁੰਚਿਆ ਜਾ ਸਕੇ, ਬਜ਼ੁਰਗਾਂ ਦਾ ਜਿਹੜੀ ਪੂੰਜੀ ਆ ਉਹ ਇਹਨਾਂ ਨੂੰ ਦਵਾਈ ਜਾ ਸਕੇ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਸੁਨੀਲ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਪਾਸੋਂ।